ਅੰਮ੍ਰਿਤਸਰ थाना ਮੋਕੰਪੂਰਾ ਵੱਲੋਂ ਚੋਰੀ ਦੇ ਮੋਟਰਸਾਈਕਲ ਸਮੇਤ ਫੜੇ ਗਏ ਮੁਲਾਜ਼ਮਾਂ ਬਾਰੇ ਜਾਣਕਾਰੀ ਦਿੰਦੇ ਹੋਏ ਡਾਕਟਰ ਸ਼ੀਤਲ ਸਿੰਘ ACP ਹਰਪਾਲ ਸਿੰਘ ਪੰਗੂ ਦੀ ਵਿਸ਼ੇਸ਼ ਰਿਪੋਰਟ ਪੰਜਾਬੂ ਕਾ CP ਸਰ ਸਰਦਾਰ ਗੁਰਪ੍ਰੀਤ ਸਿੰਘ ਪੁਲਰ IPS ਵੱਲੋਂ ਜਿਹੜੀ ਸ਼ਹਿਰ ਵਿੱਚ ਮਾਰਿਆਂਸਰਾਂ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ ਇਸੇ ਅਧੀਨ ਸਾਡੇ ਜਿਹੜੇ थाना ਮੋਕੰਪੂਰੇ ਦੀ ਟੀਮ ਨੂੰ ਇੱਕ ਬਹੁਤ ਵੱਡੀ ਸਫਲਤਾ حاصل ਹੋਈ ਹੈ ਪੇਲੇ ਵਿੱਚ ਜਿਹੜੀ ਟੀਮ ਨੇ ਰਾਤ ਨਾਕਾ ਲਾ ਰੱਖਿਆ ਸੀਗਾ ਕੱਲ ਰਾਤ ਤੇ ਸਾਨੂੰ ਜਿਹੜਾ ਸੀਗਾ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਦੋ ਨੌਜਵਾਨ ਜਿਹੜੇ ਹੈਗੇ ਆ ਮੋਟਰਸਾਈਕਲ ਚੋਰੀ ਕਰਕੇ ਭੱਜੇ ਹੈਗੇ ਆ ਤੇ ਸਾਡੇ ਐਸਐਚਓ ਸਾਹਿਬ ਜੀ ਮੌਜੂਦੀ ਨੇ ਆਪਣੀ ਟੀਮ ਦੇ ਨਾਲ ਉੱਥੇ ਮੁਸਤਕਿਨਾਂ ਕੰਮ ਕਰਦੇ ਹੋਏ ਨਾਕਾ ਲਾਇਆ ਤੇ ਜਿਹੜੇ ਦੋ ਉੱਥੇ ਨੌਜਵਾਨ ਸੀਗੇ ਉਹਨਾਂ ਨੂੰ ਫੜਿਆ ਤੇ ਜਦੋਂ ਉਹਨਾਂ ਤੋਂ ਉਹਨਾਂ ਦਾ ਨਾਮ ਪੁੱਛਿਆ ਗਿਆ ਤੇ ਇੱਕ ਨੇ ਆਪਣਾ ਨਾਮ ਅਰਸ਼ਦੀਪ ਸਿੰਘ ਪੁੱਤ ਮੋਹੈਲ ਤੇ ਦੂਸਰੇ ਨੇ ਆਪਣਾ ਸਾਹਿਲਦੀਪ ਸਿੰਘ ਵਾਸੀ ਜੇਕੋਵਾਲ ਦੱਸਿਆ ਤੇ ਜਦੋਂ ਆਪਾਂ ਇਹਦੀ ਤਸਦੀਕ ਕੀਤੀ ਤੇ ਜਿਹੜਾ ਮੋਟਰਸਾਈਕਲ ਜਿਹੜਾ ਆਪਾਂ ਬਰਾਮਦ ਕੀਤਾ ਸੀਗਾ ਉਹ ਚੋਰੀशुदा ਮਿਲਿਆ ਤੇ ਜਿਸ ਤੇ ਮਕਦਮਾ ਜਿਹੜਾ ਹੈਗਾ ਆ 70 ਅਧੀਨ ਤਾਰਾ ਤੇ 303 ਜਿੰਮਨ ਤੋਂ ਪੀਐਨਐਸ ਹੁਕਮਪੁਦਾ ਦਰਜ ਕੀਤਾ ਗਿਆ ਤੇ ਜਦੋਂ ਆਪਾਂ ਇਹਨਾਂ ਦਾ ਪਾਇਸ ਦੇ ਉੱਪਰ ਜਦੋਂ ਇਹਨਾਂ ਦਾ ਡਾਟਾ ਚੈੱਕ ਕਰਾਇਆ ਗਿਆ ਤੇ ਇਹਦੇ ਵਿੱਚ ਜਿਹੜਾ ਅਸੀਂ ਦੋਸ਼ੀ ਸੀਗਾ ਅਰਸ਼ਦੀਪ ਉਰਫ ਅਰਸ਼ਦੀਪ ਉਤ ਮਜਾਇਲ ਜਿਹੜਾ ਹੈਗਾ ਇਹ ਜਿਹੜਾ ਮੁਕੱਦਮਾ ਨੰਬਰ 133 ਅਧੀਨ ਤਾਰਾ 109 115 ਆਮ ਸੈਕ ਕੰਬੋਥ ਥਾਣੇ ਵਿੱਚ ਵਾਂਟਡ ਹੈਗਾ ਇਹ ਮਰਡਰ ਦਾ ਜਿਹੜਾ ਹੈਗਾ ਇਹ ਕੂਸ ਸੀਗਾ ਤੇ ਇਸ ਨੂੰ ਆਪਾਂ ਬਹੁਤ ਵੱਡੀ ਸਫਲਤਾ ਸਮਝਦੇ ਕੇ ਇੱਕ ਦੁਰਾਨੇ ਨਾਕੇ ਵਿੱਚ ਸਾਨੂੰ ਇੱਕ ਮਰਡਰ ਇਟੂਸ ਜਿਹੜਾ ਸੀਗਾ ਉਹ ਆਪਾਂ